ਦੋਸਤੋ, ਸਤਿ ਸ਼੍ਰੀ ਅਕਾਲ। ਯੂਕੇ ਦੇ ਵਿੱਚ ਚਾਰ ਜੁਲਾਈ ਨੂੰ ਚੋਣਾਂ ਹੋਣ ਜਾ ਰਹੀਆਂ ਨੇ। ਸਾਰੀਆਂ ਪਾਰਟੀਆਂ ਦੇ ਵੱਲੋਂ ਆਪੋ ਆਪਣਾ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ। ਆਖਰੀ ਦਿਨਾਂ ਦੇ ਵਿੱਚ ਜਿਹੜੀ ਆ ਇਹ ਸਾਰੀ ਜਿਹੜੀ ਆ ਚੋਣ ਪ੍ਰਚਾਰ ਦੀ ਪ੍ਰਕਿਰਿਆ ਪਹੁੰਚੀ ਹੋਈ ਆ। ਵੀਰਵਾਰ ਨੂੰ ਚੋਣਾਂ ਹੋਣੀਆਂ ਤੇ ਉਸ ਤੋਂ ਬਾਅਦ ਨਤੀਜੇ ਆਉਣੇ ਸ਼ੁਰੂ ਹੋ ਜਾਣੇ ਆ। ਸੋ ਇੱਕ ਤਾਂ ਆਪਾਂ ਜਿਹੜਾ ਆਪਣੇ ਚੈਨਲਸ ਦੇ ਜ਼ਰੀਏ, ਚਾਹੇ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਜਰੂਰ ਸਬਸਕ੍ਰਾਈਬ ਕਰ ਲਿਓ, ਬੈਲ ਦਾ ਬਟਨ ਜਰੂਰ ਦਬਾ ਦਿਓ। ਆਪਾਂ ਲਗਾਤਾਰ ਜਿਹੜੇ ਵੀ ਚੋਣ ਨਤੀਜੇ ਹੋਏ ਤਾਂ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਚਾਹੇ TikTok ਤੇ ਹੋ ਤਾਂ ਫੋਲੋ ਜਰੂਰ ਕਰ ਲੈਣਾ। ਲਗਾਤਾਰ ਜਿੰਨੇ ਵੀ ਚੋਣ ਨਤੀਜੇ ਹੋਏ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਜਿਹੜੀ ਪਾਰਟੀ ਜਿੱਤਦੀ ਆ ਉਹਦੀਆਂ ਪਾਲਿਸੀਜ਼ ਵਗੈਰਾ ਕੀ ਹੋਣਗੀਆਂ, ਉਹ ਵੀ ਤੁਹਾਡੇ ਨਾਲ ਜਰੂਰ ਸਾਂਝੀਆਂ ਕਰਾਂਗੇ। ਸੋ ਇੱਕ ਤਾਂ ਜਿਹੜਾ ਨਾਲ ਜੁੜਨਾ ਜਰੂਰ ਇਹ ਬੇਨਤੀ ਹੈ। ਸੋ ਇਹ ਵੀਕਐਂਡ ਦੇ ਦੌਰਾਨ ਕੀ ਹੁੰਦਾ ਜੀ, ਇੱਕ ਜਿਹੜੀ ਆ ਵੀਡੀਓ ਸਾਹਮਣੇ ਆਉਂਦੀ ਹੈ, ਚੈਨਲ ਚਾਰ ਦੇ ਵੱਲੋਂ ਇੱਕ ਕਾਈਂਡ ਆਫ ਡਾਕੂਮੈਂਟਰੀ ਜਿਹੜੀ ਆ ਬਣਾਈ ਜਾਂਦੀ ਹੈ, ਜਿਹਦੇ ਵਿੱਚ ਇੱਕ ਸ਼ਖਸ ਐਂਡਰਿਊ ਪਾਰਕਰ ਦੇ ਵੱਲੋਂ ਬਹੁਤ ਹੀ ਜਿਹੜੀਆਂ ਭੈੜੀਆਂ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ, ਨਸਲਵਾਦੀ ਟਿੱਪਣੀਆਂ ਤੇ ਰੇਸਿਸਟ ਰਿਮਾਰਕਸ ਨੇ ਉਹ। ਸਪੈਸ਼ਲੀ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਜਿਹੜਾ ਨਾਮ ਲੈ ਕੇ ਉਹਨਾਂ ਦੇ ਬਾਬਤ ਜੇ ਇਸ ਤਰੀਕੇ ਦੀਆਂ ਗੱਲਾਂ ਕੀਤੀਆਂ। ਇਹਦੇ ਤੋਂ ਜਿਹੜਾ ਰਿਸ਼ੀ ਸੂਨਕ ਉਹਨਾਂ ਦਾ ਬਿਆਨ ਸਾਹਮਣੇ ਆਇਆ, ਉਹ ਕਾਫੀ ਉਹਨਾਂ ਨੇ ਕਿਹਾ ਕਿ ਉਹ ਜਿਹੜੇ ਆ ਹਰਟ ਵੀ ਨੇ ਤੇ ਐਂਗਰੀ ਵੀ ਨੇ, ਗੁੱਸੇ ਦੇ ਵਿੱਚ ਵੀ ਨੇ, ਤੇ ਉਹਨਾਂ ਨੂੰ ਬਹੁਤ ਇਸ ਗੱਲ ਨੂੰ ਕਹਿ ਲਓ ਕਿ ਉਹਨਾਂ ਨੂੰ ਦਿਲ ਤੇ ਚੋਟ ਵੀ ਕੀਤੀ ਹੈ ਇਸ ਨੇ। ਸੋ ਇਹ ਕੀ ਸਾਰੀ ਸਥਿਤੀ ਕੀ ਆ ਕਿ ਜਿਹੜਾ ਐਂਡਰਿਊ ਪਾਰਕਰ ਆ, ਇਹ ਜਿਹੜਾ ਉਹ ਵੀਡੀਓ ਫੁਟੇਜ ਦੇ ਵਿੱਚ ਪਹਿਲਾਂ ਜੇ ਜੇਕਰ ਆਪਾਂ ਇਹ ਗੱਲ ਕਰੀਏ ਕਿ ਉਹਦੇ ਵਿੱਚ ਕੀ ਨਜ਼ਰ ਆਉਂਦਾ ਜਿਹੜਾ ਚੈਨਲ ਚਾਰ ਦੇ ਵੱਲੋਂ ਬਣਾਈ ਗਈ ਆ, ਐਂਡਰਿਊ ਪਾਰਕਰ ਜਿਹੜਾ ਇਹ ਡੋਰ ਟੂ ਡੋਰ ਜਾ ਕੇ ਕੈਂਪੇਨਿੰਗ ਕਰਦਾ ਨਾਈਜਲ ਫਰਾਜ ਦੇ ਲਈ, ਜਿਹੜਾ ਰਿਫਾਰਮ ਪਾਰਟੀ ਆ ਉਹਨਾਂ ਦੇ ਲਈ। ਸੋ ਇਹ ਜਿਹੜਾ ਇਹਦੇ ਵਿੱਚ ਸਾਹਮਣੇ ਆਉਂਦੀ ਆ ਗੱਲ ਕਿ ਇਹ ਜਦੋਂ ਬਹੁਤ ਹੀ ਭੈੜੀ ਸ਼ਬਦਾਵਲੀ ਦੀ ਵਰਤੋਂ ਕਰਦਾ ਇਹ ਜਿਹੜਾ ਐਂਡਰਿਊ ਪਾਰਕਰ ਆ, ਤੇ ਉਹਦੇ ਵਿੱਚ ਇਹ ਸਪੈਸੀਫਿਕ ਸਪੈਸ਼ਲੀ ਜੇਕਰ ਤੁਸੀਂ ਯੂਕੇ ਦੇ ਵਿੱਚ ਰਹਿੰਦੇ ਹੋ ਤਾਂ ਤੁਹਾਨੂੰ ਜਿਹੜਾ ਪਤਾ ਹੋਣਾ, ਜਿਹੜਾ ਪੀ ਵਰਡ, ਜਿਹੜਾ ਇਹ ਪੀ ਸ਼ਬਦ ਯੂਜ਼ ਕੀਤਾ ਜਾਂਦਾ, ਉਹਨੂੰ ਇਹ ਪ੍ਰਧਾਨ ਮੰਤਰੀ ਦੇ ਵੱਲ ਨੂੰ ਸੇਧਤ ਕਰਕੇ ਕਹਿੰਦਾ, ਰਿਸ਼ੀ ਸੂਨਕ ਉਹਨਾਂ ਦੇ ਵੱਲ ਨੂੰ। ਸੋ ਇਸੇ ਤਰੀਕੇ ਨਾਲ ਇਸਲਾਮਿਕ ਭਾਈਚਾਰੇ ਦੇ ਲਈ ਜਾਂ ਜਿਹੜਾ ਚੈਨਲ ਕ੍ਰੋਸਿੰਗ ਹੁੰਦੀਆਂ ਉਹਨਾਂ ਨੂੰ ਜਿਸ ਤਰੀਕੇ ਨਾਲ ਉਹਨਾਂ ਦੀ ਗੱਲ ਕਰਦਾ ਹੈ, ਬਹੁਤ ਹੀ ਜਿਹੜੀਆਂ ਭੈੜੀ ਭੈੜੀਆਂ ਜਿਹੜੀਆਂ ਸ਼ਬਦਾਵਲੀ ਦੀ ਵਰਤੋਂ ਇਹਦੇ ਵੱਲੋਂ ਕੀਤੀ ਜਾਂਦੀ ਆ, ਤੇ ਇਸ ਕਰਕੇ ਮੈਂ ਚਾਹੁੰਦਾ ਵੀ ਨਹੀਂ ਉਹਨਾਂ ਨੂੰ ਦੁਬਾਰਾ ਦੁਹਰਾਉਣਾ। ਸੋ ਖੈਰ ਇਹ ਜਿਹੜਾ ਹੁਣ ਤਾਂ ਐਕਚੁਅਲੀ ਇਹਨਾਂ ਨੇ ਮੁਆਫੀ ਵੀ ਮੰਗੀ ਆ, ਵੈਸੇ ਤਾਂ ਜਿਹੜਾ ਅਪੋਲੋਜਾਈਜ਼ ਕੀਤਾ, ਤੇ ਜਿਹੜੀ ਆ ਐਸਐਕਸ ਪੁਲਿਸ ਆ ਉਹਦੇ ਵੱਲੋਂ ਵੇਖਿਆ ਵੀ ਜਾ ਰਿਹਾ ਕਿ ਜਿਹੜਾ ਇਹ ਕੋਈ ਕੀ ਇਹਦੇ ਵਿੱਚ ਕ੍ਰਿਮੀਨਲ ਕੋਈ ਗੱਲ ਹੈਗੀ ਆ ਜਾਂ ਕਿੱਦਾਂ ਵੀ ਆ। ਇਹਦੇ ਨਾਲ ਨਾਲ ਜਿਹੜਾ ਨਾਈਜਲ ਫਰਾਜ ਹੁਣੀ ਆ, ਕਿਉਂਕਿ ਇਹ ਸਾਰਾ ਕੁਝ ਜਾ ਰਿਹਾ ਸੀਗਾ ਕਿ ਦੇਖੋ ਰਿਫਾਰਮ ਪਾਰਟੀ ਦੇ ਜਿਹੜੇ ਪ੍ਰਚਾਰਕ ਨੇ ਜਾਂ ਉਹਨਾਂ ਦੇ ਲੀਡਰਾਂ ਦੇ ਵੱਲੋਂ ਇਦਾਂ ਦੀ ਗੱਲ ਆ ਰਹੀ ਆ। ਸੋ ਨਾਈਜਲ ਫਰਾਜ ਹੁਣਾਂ ਨੇ ਤਾਂ ਆਪਣੇ ਆਪ ਨੂੰ ਇਹਦੇ ਤੋਂ ਪਰੇ ਕੀਤਾ, ਤੇ ਨਾਲ ਹੀ ਜਿਹੜਾ ਉਹਨਾਂ ਨੇ ਜਿਹੜਾ ਚੈਨਲ ਚਾਰ ਆ ਉਹਦੇ ਉੱਤੇ ਇਲੈਕਸ਼ਨ ਇੰਟਰਫੇਰੈਂਸ ਦਾ ਜਿਹੜਾ ਕੰਪਲੇਂਟ ਜਿਹੜਾ ਆਫੀਸ਼ੀਅਲੀ ਲੌਜ ਕਰ ਦਿੱਤੀ ਆ। ਚੈਨਲ ਚਾਰ ਦਾ ਇਹ ਕਹਿਣਾ ਕਿ ਅਸੀਂ ਜਿਹੜਾ ਸਹੀ ਤੇ ਸੱਚੀ ਪੱਤਰਕਾਰਤਾ ਲਈ ਅਸੀਂ ਜਿਹੜਾ ਸਾਡਾ ਨਿਸ਼ਾਨਾ ਆ, ਅਸੀਂ ਉਹਦੇ ਤੇ ਦ੍ਰਿੜ ਆ, ਤੇ ਉਹਨਾਂ ਨੇ ਕਿਸੇ ਵੀ ਤਰੀਕੇ ਦੀ ਕੋਈ ਵੀ ਇਸ ਜਿਹੜਾ ਐਂਡਰਿਊ ਪਾਰਕਰ ਹੈ ਇਹਨੂੰ ਪੇਮੈਂਟ ਕਰਨ ਦੀ ਗੱਲ ਨੂੰ ਬਿਲਕੁਲ ਧੁਰੋਂ ਨਕਾਰਿਆ ਹੈ ਚੈਨਲ ਚਾਰ ਨੇ, ਕਿਉਂਕਿ ਨਾਈਜਲ ਫਰਾਜ ਨੇ ਕਿਹਾ ਕਿ ਤੁਸੀਂ ਇਸ ਬੰਦੇ ਦੀ ਪ੍ਰੋਫਾਈਲ ਦੇਖੋ, ਇਹ ਇੱਕ ਐਕਟਰ ਆ ਤੇ ਇਹਨੂੰ ਪੇ ਕੀਤਾ ਗਿਆ ਸੀਗਾ ਰਿਫਾਰਮ ਪਾਰਟੀ ਦੇ ਉੱਤੇ ਜਿਹੜਾ ਸਾਨੂੰ ਥੱਲੇ ਲਿਆਉਣ ਲਈ ਜਾਂ ਰਿਫਾਰਮ ਪਾਰਟੀ ਦੇ ਖਿਲਾਫ ਇੱਕ ਸਾਜ਼ਿਸ਼ ਆ ਇਹ।
ਜਿਹੜਾ ਨਾਈਜਲ ਫਰਾਜ ਉਹਨਾਂ ਦਾ ਕਹਿਣਾ। ਹੁਣ ਇਹਦੇ ਤੇ ਇਨਵੈਸਟੀਗੇਸ਼ਨ ਵਗੈਰਾ ਹੋਵੇਗੀ ਕਿ ਕੀ ਹੋਇਆ, ਕਿੱਦਾਂ ਨਹੀਂ। ਇਹ ਜਿਹੜਾ ਐਂਡਰੂ ਪਾਰਕਰ ਹੈ, ਇਹਦੀ ਵੀ ਮੈਂ ਇਹਦਾ ਬਿਆਨ ਦੇਖਿਆ, ਇਹਦੇ ਵਿੱਚ ਇਹਨੇ ਕਿਹਾ ਕਿ ਮੈਨੂੰ ਜਿਹੜਾ ਉਕਸਾਇਆ ਗਿਆ ਇਸ ਤਰੀਕੇ ਦੀਆਂ ਗੱਲਾਂ ਕਹਿਣ ਨੂੰ। ਹਾਲਾਂਕਿ ਜੇਕਰ ਤੁਸੀਂ ਉਹ ਵੀਡੀਓ ਦੇ ਵਿੱਚ ਦੇਖੋ ਤਾਂ ਇਹ ਆਮ ਹੀ ਜਿਹੜੀਆਂ ਗੱਲਾਂ ਬਾਤਾਂ ਜਿਹੜਾ ਉਹਦੇ ਗੱਡੀ ਦੇ ਵਿੱਚ ਬੈਠਾ ਕਰ ਰਿਹਾ। ਇੱਕ ਇੱਕ ਦੋ ਜਿਹੜੀਆਂ ਉਹਨਾਂ ਨੇ ਦਿਖਾਇਆ ਵੀ ਹੈ ਜਿੱਥੇ ਜਾ ਕੇ ਇਹ ਕਹਿੰਦਾ ਕਿ ਮੈਂ ਰਿਫਾਰਮ ਪਾਰਟੀ ਦੇ ਵੱਲੋਂ ਆ ਤੇ ਡੋਰ ਟੂ ਡੋਰ ਜਿਹੜੀ ਕੈਂਪੇਨ ਹੁੰਦੀ ਆ। ਸੋ ਇਹ ਜਿਹੜਾ ਹੁਣ ਇਸ ਸਾਰੀ ਇਹ ਤਾਂ ਚਲੋ ਇਹਦੇ ਵਿੱਚ ਕੁਝ ਹੋਰ ਇਨਵੈਸਟੀਗੇਸ਼ਨ ਹੋ ਕੇ ਸਾਹਮਣੇ ਆਵੇਗਾ ਕਿ ਕੀ ਇਹਦੇ ਵਿੱਚੋਂ ਨਿਕਲ ਕੇ ਆਉਂਦਾ, ਪਰ ਜਿਹੜੇ ਇਹਦੇ ਵੱਲੋਂ ਸ਼ਬਦ ਵਰਤੇ ਗਏ ਆ ਉਹਨਾਂ ਨੂੰ ਲੈ ਕੇ ਰਿਸ਼ੀ ਸੂਨਕ ਹੁਣਾਂ ਨੇ ਕਿਹਾ ਕਿ ਇਹ ਜਿਹੜਾ ਇਸ ਤਰੀਕੇ ਦਾ ਸ਼ਬਦ ਵਰਤਣਾ, ਮੇਰੀਆਂ ਦੋ ਜਿਹੜੀਆਂ ਬੇਟੀਆਂ ਉਹਨਾਂ ਨੂੰ ਇਦਾਂ ਦੀ ਗੱਲ ਸੁਣਨੀ ਪੈਣੀ, ਤੇ ਉਹਨਾਂ ਨੇ ਜਿਹੜਾ ਕਿਹਾ ਕਿ ਦੁੱਖ ਦਾ ਵੀ ਇਜ਼ਹਾਰ ਕੀਤਾ। ਇੱਕ ਸਕਾਈ ਨਿਊਜ਼ ਦੇ ਜਿਹੜੇ ਆ ਪੋਲੀਟੀਕਲ ਕੋਰਸਪੋਂਡੈਂਟ ਨੇ, ਉਹ ਉਹਨਾਂ ਦੇ ਨਾਲ ਨੇ ਪਿਛਲੇ ਕਈ ਹਫ਼ਤਿਆਂ ਤੋਂ, ਜਦੋਂ ਦਾ ਇਹ ਜਿਹੜਾ ਸਾਰਾ ਚੋਣ ਪ੍ਰਚਾਰ ਦੀ ਮੁਹਿੰਮ ਜਿਹੜੀ ਸ਼ੁਰੂ ਹੋਈ ਆ। ਸੋ ਉਹਨਾਂ ਨੇ ਕਿਹਾ ਕਿ ਮੈਂ ਰਿਸ਼ੀ ਸੂਨਕ ਨੂੰ ਕਦੇ ਵੀ ਇੰਨਾ ਗੁੱਸੇ ਦੇ ਵਿੱਚ ਨਹੀਂ ਦੇਖਿਆ, ਉਹ ਕਾਫੀ ਜ਼ਿਆਦਾ ਗੁੱਸੇ ਵੀ ਨੇ, ਉਹ ਹਰਟ ਵੀ ਨੇ। ਰਿਸ਼ੀ ਹੁਣਾਂ ਨੇ ਕਿਹਾ ਕਿ ਮੈਂ ਜਾਣ ਬੁੱਝ ਕੇ ਮੈਂ ਉਹ ਸ਼ਬਦ, ਜਦੋਂ ਉਹਨਾਂ ਨੇ ਦੁਬਾਰਾ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਨੂੰ ਉਹੀ ਸ਼ਬਦ ਬੋਲ ਕੇ ਉਹਨਾਂ ਨੇ ਜਿਹੜਾ ਵਰਤੋਂ ਕਰਕੇ ਕਿ ਮੈਨੂੰ ਉਹਨਾਂ ਨੇ ਆਹ ਗੱਲ ਕਹੀ ਆ ਕਿ ਤਾਂ ਕਿ ਰਿਸ਼ੀ ਦਾ ਰਿਸ਼ੀ ਹੁਣਾਂ ਦਾ ਕਹਿਣਾ ਸੀ ਕਿ ਲੋਕਾਂ ਨੂੰ ਪਤਾ ਲੱਗੇ ਕਿ ਕਿੱਦਾਂ ਦੀ ਗੱਲ ਇਹ ਜਿਹੜੀ ਇੱਕ ਨਸਲਵਾਦੀ ਟਿੱਪਣੀ ਮੇਰੇ ਤੇ ਕੀਤੀ ਗਈ ਆ, ਕਿ ਉਹਨਾਂ ਨੇ ਕਿਹਾ ਕਿ ਇਸ ਤਰੀਕੇ ਦੀ ਜਿਹੜੀ ਆ ਲੋਕ ਆ ਇਹਨਾਂ ਦੀ ਯੂਕੇ ਦੀ ਪੋਲਿਟਿਕਸ ਦੇ ਵਿੱਚ ਨਹੀਂ ਹੋਣੇ ਚਾਹੀਦੇ, ਸਾਡੀ ਯੂਕੇ ਦੀ ਪੋਲਿਟਿਕਸ ਜਾਂ ਸਾਡਾ ਕਲਚਰ ਬਹੁਤ ਬਿਹਤਰ ਆ। ਨਾਲ ਦੀ ਨਾਲ ਲੇਬਰ ਲੀਡਰ sir keir starmer ਨੇ ਵੀ ਇਸ ਗੱਲ ਨੂੰ ਜਿਹੜਾ ਉਹਨਾਂ ਨੇ ਵੀ ਇਹਦੀ ਬਹੁਤ ਜਿਹੜੀ ਆ ਸਖਤ ਨਿੰਦਾ ਕੀਤੀ ਆ, ਪਰ ਇਸ ਤਰੀਕੇ ਦੀਆਂ ਜਿਹੜੀਆਂ ਨਸਲਵਾਦੀ ਟਿੱਪਣੀਆਂ ਆ ਇਹ ਇਹ ਬਿਲਕੁਲ ਵੀ ਜਿਹੜੀਆਂ ਇਹ ਕਿਤੇ ਵੀ ਪ੍ਰਵਾਨਿਤ ਨਹੀਂ ਹੁੰਦੀਆਂ ਤੇ ਸਾਰਿਆਂ ਨੇ ਇਹਦੀ ਨਿੰਦਾ ਕੀਤੀ ਆ। ਸੋ ਇਹ ਇਹਦੀ ਡੈਫੀਨਿਟਲੀ ਆਪਾਂ ਵੀ ਸਾਰੇ ਇਹਨੂੰ ਕੰਡੈਮ ਕਰਦੇ ਆ। ਇਸੇ ਕਰਕੇ ਮੈਂ ਕਿਹਾ ਕਿ ਇਦਾਂ ਦੇ ਸ਼ਬਦ ਜਿਹੜੇ ਆ ਅਸੀਂ ਦੁਬਾਰਾ ਦੁਹਰਾਉਣੇ ਵੀ ਨਹੀਂ ਚਾਹੁੰਦੇ ਆਪਣੇ ਪਲੇਟਫਾਰਮ ਤੋਂ। ਤੇ ਜਿਹੜੇ ਲੇਬਰ ਲੀਡਰ ਨੇ sir keir starmer, ਉਹਨਾਂ ਨੇ ਇਹ ਕਿਹਾ ਕਿ ਲੋਕਾਂ ਦਾ ਪਿਛਲੇ ਇੱਕ ਡੇਢ ਦਹਾਕੇ ਦੇ ਸਿਆਸਤ ਦੇ ਵਿੱਚ ਜਿਸ ਤਰੀਕੇ ਦੀਆਂ ਚਾਹੇ ਪਾਰਟੀ ਗੇਟ ਆ ਜਾਂ ਇਦਾਂ ਦੀਆਂ ਜਿੰਨੀਆਂ ਵੀ ਚੀਜ਼ਾਂ ਹੋਈਆਂ ਨਾ, ਇਹਦੇ ਚੱਲਦਿਆਂ ਜਿਹੜਾ ਲੋਕਾਂ ਦਾ ਵਿਸ਼ਵਾਸ ਸੀਗਾ ਉਹ ਪੋਲਿਟਿਕਸ ਤੋਂ, ਸਿਆਸਤ ਤੋਂ ਜਿਹੜਾ ਉਹ ਪਰੇ ਹੁੰਦਾ ਜਾ ਰਿਹਾ। ਤੇ ਉਹਨਾਂ ਨੇ ਕਿਹਾ ਕਿ ਅਸੀਂ ਡਿਲੀਵਰੀ ਕਰਕੇ ਲੋਕਾਂ ਦੀਆਂ ਜਿਹੜੀਆਂ ਲੋਕਾਂ ਦੀਆਂ ਜ਼ਿੰਦਗੀ ਨੂੰ ਬਿਹਤਰ ਬਣਾ ਕੇ, ਗੱਲਾਂ ਕਰਕੇ ਨਹੀਂ ਪਰ ਲੋਕਾਂ ਦੀ ਜ਼ਿੰਦਗੀ ਨੂੰ ਅਸਲ ਦੇ ਵਿੱਚ ਬਿਹਤਰ ਬਣਾ ਕੇ ਅਸੀਂ ਇਹ ਜਿਹੜਾ ਰਾਈਟ ਵਿੰਗ ਜਿਹੜਾ ਪਪੂਲਿਸਟ ਜਿਹੜੀ ਸਿਆਸਤ ਦਾ ਜਿਹੜਾ ਉਭਾਰ ਹੁੰਦਾ ਜਾ ਰਿਹਾ ਉਹਨੂੰ ਅਸੀਂ ਰੋਕ ਸਕਦੇ ਹਾਂ, ਉਹਨੂੰ ਲੇਬਰ ਰੋਕ ਸਕਦੀ ਆ। ਸਰ ਕੀਅਰ ਉਹਨਾਂ ਉਹਨਾਂ ਦਾ ਜਿਹੜਾ ਬਿਆਨ ਮੈਂ ਗਾਰਡੀਅਨ ਦੇ ਵਿੱਚ ਛਪਿਆ ਹੋਇਆ ਵੇਖ ਰਿਹਾ ਸੀਗਾ। ਰਾਈਟ ਵਿੰਗ ਦੀ ਜਿਹੜੀ ਸਿਆਸਤ ਆ, ਵੈਸੇ ਇਹ ਇਕੱਲੇ ਯੂਕੇ ਦੇ ਵਿੱਚ ਤਾਂ ਚਲੋ ਹੁਣ ਜਿਹੜੀ ਆ ਲੇਬਰ ਦਾ ਉਭਾਰ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ, ਜਿਹੜੀ ਕਿ ਸੈਂਟਰ ਟੂ ਲੈਫਟ ਮੰਨੀ ਜਾਂਦੀ ਆ। ਅਦਰਵਾਈਜ਼ ਬਾਕੀ ਜੇਕਰ ਆਪਾਂ ਦੇਖੀਏ ਉਧਰ ਡੋਨਲਡ ਟਰੰਪ ਉਹਨਾਂ ਦਾ ਵੀ ਬਹੁਤ ਜ਼ਿਆਦਾ ਉਭਾਰ ਹੋ ਰਿਹਾ। ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਕਿਸ ਤਰੀਕੇ ਨਾਲ ਜਿਹੜੀ ਉਹਨਾਂ ਦੀ ਡਿਬੇਟ ਹੋਈ ਆ, ਉਹ ਉਹਦਾ ਲੱਗਦਾ ਕਿ ਡੋਨਲਡ ਟਰੰਪ ਉਹਨਾਂ ਦੇ ਲਈ ਜਿੱਥੇ ਉਹਨਾਂ ਨੂੰ ਬਹੁਤ ਸਾਰੇ ਲੀਗਲ ਚੈਲੰਜਸ ਸੀਗੇ ਜਾਂ ਹੋਰ ਉਹਨਾਂ ਤੇ ਬਹੁਤ ਸਾਰੀਆਂ ਚੀਜ਼ਾਂ ਸੀਗੀਆਂ, ਸ਼ਾਇਦ ਇਸੇ ਹੀ ਚੀਜ਼ ਦਾ ਉਹਨਾਂ ਨੂੰ ਕਿਤੇ ਫਾਇਦਾ ਨਹੀਂ ਮਿਲ ਜਾਂਦਾ ਵੀ ਜਿਹੜਾ ਵੀ ਜੋ ਬਾਈਡਨ ਉਹਨਾਂ ਦੀ ਜਿਹੜੀ ਉਮਰ ਨੂੰ ਲੈ ਕੇ ਜਾਂ ਜਿਸ ਜਿਸ ਤਰੀਕੇ ਨਾਲ ਉਹਦੇ ਵਿੱਚ ਪੇਸ਼ ਆਉਂਦੇ ਨੇ। ਬਟ ਇਹ ਇਹ ਤਾਂ ਚਲੋ ਬਾਅਦ ਦੀ ਗੱਲ ਹੈ, ਪਰ ਵੈਸੇ ਵੀ ਡੋਨਲਡ ਟਰੰਪ ਉਹਨਾਂ ਦਾ ਇੱਕ ਉਭਾਰ ਦੇਖਣ ਨੂੰ ਮਿਲ ਰਿਹਾ, ਈਵਨ ਦੋ ਲੀਗਲ ਚੁਣੌਤੀਆਂ ਦੇ ਚੱਲਦੇ ਜਾਂ ਪਿਛਲੇ ਚਾਰ ਸਾਲਾਂ ਦਾ ਜਦੋਂ ਉਹਨਾਂ ਦਾ ਕਾਰਜਕਾਲ ਸੀਗਾ ਵਾਈਟ ਹਾਊਸ ਦੇ ਅੰਦਰ, ਉਹਦੇ ਵਿੱਚ ਉਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਬਿਆਨਾਤ ਦਿੱਤੇ ਜਾਂਦੇ ਰਹੇ ਜਾਂ ਜਿੱਦਾਂ ਦੀਆਂ ਉਹਨਾਂ ਦੀਆਂ ਗੱਲਾਂ ਬਾਤਾਂ ਸੀਗੀਆਂ, ਸਟਿਲ ਜਿਹੜਾ ਲੋਕੀ ਉਹਨਾਂ ਨੂੰ ਉੱਥੇ ਪਸੰਦ ਕਰਦੇ ਨੇ। ਸੋ ਇਹ ਇੱਧਰ ਹੁਣ ਫਰਾਂਸ ਦੀ ਵੀ ਅੱਗੇ ਆਪਾਂ ਇੱਕ ਦਿਨ ਗੱਲ ਕੀਤੀ ਸੀਗੀ, ਯੂਰਪੀਅਨ ਪਾਰਲੀਮੈਂਟ ਦੇ ਇਲੈਕਸ਼ਨਸ ਤੋਂ ਬਾਅਦ ਜਿਹੜਾ ਇਹਨਾਂ ਨੇ ਆਪਣੇ ਹੈਗੇ ਨੇ ਮੈਕਰੋਨ ਹੁਣਾਂ ਨੇ ਇਹ ਜਿਹੜੇ ਆ ਸਨੈਪ ਇਲੈਕਸ਼ਨਸ ਕਾਲ ਕਰਤੇ ਹੇਠਲੇ ਜਿਹੜਾ ਪਾਰਲੀਮੈਂਟਰੀ ਜਿਹੜੀਆਂ ਚੋਣਾਂ ਐਲਾਨਤੀਆਂ, ਉਹਦੇ ਵਿੱਚ ਪਹਿਲੇ ਰਾਊਂਡ ਦੇ ਵਿੱਚ ਜਿਹੜੀਆਂ ਅੱਜ ਸਵੇਰੇ ਖਬਰਾਂ ਆ ਰਹੀਆਂ ਨੇ ਕਿ ਜਿਹੜੀ ਰਾਈਟ ਵਿੰਗ ਪਾਰਟੀ ਆ ਉਹ ਕਾਫੀ ਜ਼ਿਆਦਾ ਉਹ ਲੀਡ ਕਰਦੀ ਹੋਈ ਜਿਹੜੀ ਆ ਨਜ਼ਰ ਆ ਰਹੀ ਆ। ਸੋ ਇਹ ਰਾਈਟ ਵਿੰਗ ਦੀ ਸਿਆਸਤ ਤਾਂ ਕਿਤੇ ਨਾ ਕਿਤੇ ਉਭਾਰ ਜਿਹੜੀ ਆ ਵੈਸੇ ਪੂਰੀ ਦੁਨੀਆ ਦੇ ਵਿੱਚ ਹੀ ਹੋ ਰਹੀ ਆ। ਜੇਕਰ ਆਪਾਂ ਇੰਡੀਆ ਦੀ ਵੀ ਗੱਲ ਕਰੀਏ ਤਾਂ ਜਿਹੜਾ BJP ਪਿਛਲੇ ਦਸ ਸਾਲ ਤੋਂ ਸੱਤਾ ਦੇ ਵਿੱਚ ਆ ਤੇ ਹੁਣ ਉਹ ਜਿਹੜੀ ਆ ਇਸ ਵਾਰ ਵੀ ਤੀਸਰੀ ਵਾਰ ਉਹਨਾਂ ਨੂੰ ਹਕੂਮਤ ਮਿਲੀ ਆ। ਈਵਨ ਦੋ ਤੁਸੀਂ ਕਹਿ ਸਕਦੇ ਆ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਜਾਂ ਭਾਜਪਾ ਨੂੰ ਜਿਹੜਾ ਇਕੱਲਿਆਂ ਬਹੁਮਤ ਨਹੀਂ ਮਿਲਿਆ, ਬਟ ਸਟਿਲ ਤੀਸਰੀ ਵਾਰ ਤੁਸੀਂ ਆਪਣੀ ਸਰਕਾਰ ਬਣਾਉਣੀ, ਉਹ ਵੀ ਕੋਈ ਇੰਨੀ ਘੱਟ ਵੀ ਸੀਟਾਂ ਹੈ ਨਹੀਂ, ਮਹਿਜ਼ ਤੀਹ ਬੱਤੀ ਸੀਟਾਂ ਦਾ ਹੀ ਫਰਕ ਆ ਮੈਜੋਰਟੀ ਤੋਂ ਉਹਨਾਂ ਦਾ। ਸੋ ਤੇ ਉਹਨਾਂ ਨੇ ਜਿਹੜੀ ਆ ਇਹ ਉਹਨਾਂ ਦਾ ਜਿਹੜਾ ਗਰੁੱਪ ਆ nda ਆ ਜਿਹੜਾ, ਇਹ ਕੋਈ ਚੋਣਾਂ ਤੋਂ ਬਾਅਦ ਜੋੜ ਤੋੜ ਨਹੀਂ ਕੀਤੀ ਪ੍ਰਧਾਨ ਮੰਤਰੀ ਮੋਦੀ ਨੇ, ਉਹਨਾਂ ਦਾ ਚੋਣਾਂ ਤੋਂ ਪਹਿਲਾਂ ਹੀ ਇਸੇ ਤਰੀਕੇ ਨਾਲ ਉਹ ਚੋਣਾਂ ਦੇ ਵਿੱਚ ਗਏ ਸੀਗੇ ਤੇ ਉਹਨਾਂ ਨੇ ਆਪਣੀ ਸਰਕਾਰ ਬਣਾਈ ਆ। ਸੋ ਉਧਰ ਇਹ ਵੀ ਚੀਜ਼ ਆਪਾਂ ਰਾਈਟ ਵਿੰਗ ਵਾਲੀ ਜਿਹੜੀ ਆ ਸਿਆਸਤ ਆ, ਇਹ ਪੂਰੀ ਦੁਨੀਆ ਦੇ ਵਿੱਚ ਹੀ ਵੈਸੇ ਤਾਂ ਇਹਦਾ ਉਭਾਰ ਹੋ ਰਿਹਾ। ਸੋ ਖੈਰ ਜੇਕਰ ਮੁੜ ਕੇ ਆਪਾਂ ਯੂਕੇ ਤੇ ਆਈਏ ਤਾਂ ਜੀ ਜਿਹੜਾ ਹੁਣ ਦੋ ਤਿੰਨ ਦਿਨ ਲਗਾਤਾਰ ਤੁਹਾਡੇ ਨਾਲ ਕੋਸ਼ਿਸ਼ ਕਰਾਂਗੇ ਕਿ ਯੂਕੇ ਦੀਆਂ ਜਿਹੜੀਆਂ ਮੇਨ ਖਬਰਾਂ ਆ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ। ਇਸ ਵੇਲੇ ਜਿਹੜੀ ਸਥਿਤੀ ਆ ਜੀ, ਲੇਬਰ ਪਾਰਟੀ ਆ, ਜੇਕਰ ਜਿੱਦਾਂ ਦੇ ਪੋਲਸ ਦੇ ਵਿੱਚ ਨੰਬਰ ਸਾਹਮਣੇ ਆ ਰਹੇ ਨੇ ਤੇ ਡੈਫੀਨਿਟਲੀ ਉਹ ਸਾਨੂੰ ਪੰਜ ਜੁਲਾਈ ਨੂੰ ਕਹਿ ਲਓ ਕਿ sir keir starmer ਹੁਣੀ number ਦਸ ਡਾਊਨਿੰਗ ਸਟਰੀਟ ਦੇ ਵਿੱਚ ਨਜ਼ਰ ਆਉਣ ਦੀਆਂ ਬਹੁਤ ਜ਼ਿਆਦਾ ਸੰਭਾਵਨਾਵਾਂ ਨੇ। ਹਾਲਾਂਕਿ ਅਖੀਰਲੇ ਦਿਨ ਤੱਕ ਬਹੁਤ ਕੁਝ ਜਿਹੜਾ ਹੁੰਦਾ ਰਹਿੰਦਾ ਹੁੰਦਾ ਤੇ ਪਰ ਉਸ ਤੋਂ ਬਾਅਦ ਫਿਰ ਦੇਖਿਆ ਜਾਵੇਗਾ ਕਿ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਗਲਤੀਆਂ ਕੇਸ ਕੇਸ ਨੇ ਕੀਤੀਆਂ। ਡਿਬੇਟਾਂ ਦੀ ਸਾਰੀਆਂ ਹੁਣ ਕੰਪਲੀਟ ਹੋ ਚੁੱਕੀਆਂ, ਲਾਸਟ ਡਿਬੇਟ ਵੀ ਜਿਹੜੀ ਇਹਨਾਂ ਦੀ ਹੋਈ ਆ ਉਹਦੇ ਵਿੱਚ ਇੱਕ ਚੀਜ਼ ਬਹੁਤ ਜਿਹੜੀ ਖਾਸ ਨਜ਼ਰ ਆਉਂਦੀ ਆ, ਜਾਂ ਮੈਂ ਆਪਣੇ ਪਰਸਨਲ ਓਪੀਨੀਅਨ ਵੀ ਆ ਮੇਰਾ ਤੇ ਹੋਰ ਵੀ ਮੈਂ ਕਈ ਜਿਹੜੇ ਆ ਤਜਜ਼ੀਆਕਾਰ ਆ ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਕਿ ਬਰਾਬਰੀ ਦਾ ਮੁਕਾਬਲਾ ਰਿਹਾ। ਹਾਲਾਂਕਿ ਤੁਸੀਂ ਡੇਢ ਦਹਾਕੇ ਦੀ ਹਕੂਮਤ ਰਹੀ ਆ ਜਿਹੜੀ ਆ ਕੰਜ਼ਰਵੇਟਿਵ ਪਾਰਟੀ ਦੀ, ਤੇ ਰਿਸ਼ੀ ਸੂਨਕ ਹੁਣਾਂ ਦੇ ਕਾਰਜਕਾਲ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੁੰਦੇ ਨੇ, ਜਾਂ ਹੁਣ ਡੀ ਡੇ ਨੂੰ ਲੈ ਕੇ ਵੀ, ਜਾਂ ਜਿਹੜਾ ਆਹ ਬਾਅਦ ਵਿੱਚ ਜਿਹੜਾ ਹੁਣ ਬੈਟਿੰਗ ਸਕੈਂਡਲ ਆਇਆ, ਪਰ ਉਨਾ ਜ਼ਿਆਦਾ ਹਮਲਾਵਰ ਰੁਖ ਜਿਹੜਾ sir keir starmer ਦਾ ਸਾਨੂੰ ਨਹੀਂ ਨਜ਼ਰ ਆਇਆ। ਖਾਸ ਕਰਕੇ ਜਿਹੜੀ ਉਹਨਾਂ ਦੀ ਲਾਸਟ ਡਿਬੇਟ ਸੀਗੀ ਉਹਦੇ ਵਿੱਚ ਜੇਕਰ ਆਪਾਂ ਵੇਖੀਏ ਤਾਂ ਜਿਹੜਾ ਰਵਾਂਡਾ ਪਾਲਿਸੀ ਨੂੰ ਲੈ ਕੇ ਰਿਸ਼ੀ ਹੁਣੀ ਜਿਹੜੇ ਆ ਉਹ ਬਹੁਤ ਅਗਰੈਸਿਵ ਨਜ਼ਰ ਆਏ। ਉਹਨਾਂ ਨੇ ਕਾਫੀ ਕਹਿ ਲਓ ਕਿ ਹਮਲਾਵਰ ਰੁਖ ਰੱਖਿਆ sir keir starmer ਦੇ ਉੱਤੇ, ਤੇ ਉਹ ਇੱਕ ਤਰੀਕੇ ਨਾਲ ਲੋਕਾਂ ਨੂੰ ਇਹ ਜਚਾਉਣ ਦੇ ਵਿੱਚ ਉਹਨਾਂ ਨੇ ਬਾਰ-ਬਾਰ ਪੁੱਛਿਆ ਕਿ ਤੁਸੀਂ ਪਲਾਨ ਦੱਸੋ ਤੁਹਾਡਾ ਕੀ ਆ ਸਰ, ਕਿਉਂਕਿ ਜਿਹੜੀ ਕੰਜ਼ਰਵੇਟਿਵ ਪਾਰਟੀ ਆ ਇਹ ਰਵਾਂਡਾ ਪਾਲਿਸੀ ਤੇ ਅੱਗੇ ਵਧ ਰਹੇ ਨੇ। ਇਹਨਾਂ ਦਾ ਕਹਿਣਾ ਕਿ ਜਿਹੜਾ ਵੀ ਸਾਰਾ ਕੁਝ ਤਿਆਰ ਆ, ਜਦੋਂ ਸਾਡੀ ਅਸੀਂ ਸਰਕਾਰ ਸਾਡੀ ਹੁਣ ਜੇਕਰ ਬਣਦੀ ਹੈ ਤੇ ਜਿਹੜਾ ਪਹਿਲਾ ਜਹਾਜ਼ ਬਹੁਤ ਜਲਦੀ ਰਵਾਂਡਾ ਨੂੰ ਮਾਈਗ੍ਰੈਂਟਸ ਨੂੰ ਲੈ ਕੇ ਉੜੇਗਾ। ਤੇ ਇਹਦਾ ਜਿਹੜਾ ਇਹਨਾਂ ਦਾ ਇਹ ਕਹਿਣਾ ਕਿ ਇਹਦਾ ਡੈਟਰੈਂਟ ਹੋਵੇਗਾ ਇਹ, ਕਿ ਇਹਦਾ ਪ੍ਰਭਾਵ ਇਹ ਪੈਣਾ ਕਿ ਜਿਹੜੇ ਲੋਕ ਸਮੁੰਦਰ ਪਾਰ ਕਰਕੇ ਇੱਥੇ ਇਲੀਗਲੀ ਆਉਂਦੇ ਆ, ਉਹਨਾਂ ਨੂੰ ਪਤਾ ਲੱਗ ਜਾਣਾ ਕਿ ਉਹਨਾਂ ਨੂੰ ਹੁਣ ਯੂਕੇ ਦੇ ਵਿੱਚ ਨਹੀਂ ਰਹਿਣਾ, ਉਹਨਾਂ ਨੂੰ ਜੇਕਰ ਇੱਥੇ ਯੂਕੇ ਪਹੁੰਚਣਗੇ ਤਾਂ ਉਹਨਾਂ ਨੂੰ ਰਵਾਂਡਾ ਭੇਜਿਆ ਜਾਣਾ। ਲੇਬਰ ਪਾਰਟੀ ਦਾ ਇਹ ਕਹਿਣਾ ਕਿ ਜਿਹੜੀ ਇਹ ਪਾਲਿਸੀ ਆ, ਇਹ ਇੱਕ ਗਿਮਿਕ ਆ, ਇਹ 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 ਜਿਹੜਾ ਦਿਖਾਵਾ ਕੀਤਾ ਜਾ ਰਿਹਾ, ਇਹਦੇ ਨਾਲ ਕੁਝ ਨਹੀਂ ਹੋਣਾ। ਕੁਝ ਕੁਝ ਵੈਸੇ ਤਾਂ ਉਹਨਾਂ ਦਾ ਉਹ ਅੰਕੜੇ ਦਿੰਦੇ ਨੇ ਕਿ ਕੁਝ ਸੈਂਕੜੇ ਲੋਕਾਂ ਨੂੰ ਜੇ ਤੁਸੀਂ ਯੂਕੇ ਤੋਂ ਉੱਥੇ ਲੈ ਵੀ ਜਾਓਗੇ ਤਾਂ ਉਹਦਾ ਕੀ ਪ੍ਰਭਾਵ ਪੈਣਾ, ਬਾਕੀ ਬਹੁਤ ਸਾਰੇ ਤਾਂ ਫਿਰ ਵੀ ਯੂਕੇ ਦੇ ਵਿੱਚ ਹੀ ਹੋਣੇ ਆ। ਸੋ ਅਸੀਂ ਉਹਨਾਂ ਦਾ ਕਹਿਣਾ ਕਿ ਅਸੀਂ ਜਿਹੜੀਆਂ ਹੋਰ ਸਿਕਿਉਰਿਟੀ ਫੋਰਸਸ ਦੇ ਮਦਦ ਦੇ ਨਾਲ ਇਸ ਚੀਜ਼ ਨੂੰ ਰੋਕਾਂਗੇ ਜਾਂ ਜਿਹੜੇ ਕਲੇਮ ਪ੍ਰੋਸੈਸ ਆ ਉਹਨਾਂ ਉਹਨਾਂ ਦੇ ਵਿੱਚ ਉਹਨਾਂ ਤੇਜ਼ੀ ਲੈ ਕੇ ਆਵਾਂਗੇ ਤਾਂ ਕਿ ਜਲਦੀ ਤੋਂ ਜਲਦੀ ਇਸ ਮਸਲੇ ਦਾ ਹੱਲ ਕੀਤਾ ਜਾਵੇ। ਪਰ ਰਿਸ਼ੀ ਹੁਣੀ ਕਾਫੀ ਹਮਲਾਵਰ ਉਹਦੇ ਵਿੱਚ ਉਸ ਜਿਹੜੀ ਡਿਬੇਟ ਦੇ ਵਿੱਚ ਨਜ਼ਰ ਆਏ ਵੀ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਵਾਪਸ ਭੇਜਣ ਦੀ ਗੱਲ ਕਰਦੇ ਹੋ, ਇਹ ਜਿਹੜੇ ਬਹੁਤ ਸਾਰੇ ਲੋਕ ਨੇ ਚੈਨਲ ਕ੍ਰਾਸ ਕਰਕੇ ਆਉਂਦੇ ਨੇ, ਇਹ ਈਰਾਨ ਤੋਂ ਜਾਂ ਅਫਗਾਨਿਸਤਾਨ ਤੋਂ ਜਾਂ ਇਰਾਕ ਤੋਂ ਆਉਂਦੇ ਨੇ, ਸੋ ਕੀ ਤੁਸੀਂ ਤਾਲਿਬਾਨ ਦੇ ਨਾਲ ਗੱਲ ਕਰੋਗੇ ਜਾਂ ਜਿਹੜੀ ਇਰਾਨੀਅਨ ਰਜੀਮ ਆ ਉਹਦੇ ਨਾਲ ਤੁਸੀਂ ਗੱਲ ਕਰੋਗੇ ਇਹਨਾਂ ਨੂੰ ਵਾਪਸ ਭੇਜਣ ਦੇ ਲਈ? ਕਿੱਦਾਂ ਤੁਸੀਂ ਇਹਨਾਂ ਨੂੰ ਵਾਪਸ ਭੇਜੋਗੇ ਜਾਂ ਕਿੱਦਾਂ ਇਹ ਇਹਨਾਂ ਲੋਕਾਂ ਨੂੰ ਜਿਹੜਾ ਤੁਸੀਂ ਰੋਕੋਗੇ? ਸੋ ਖੈਰ ਇਹ ਹੁਣ ਚਾਰ ਜੁਲਾਈ ਨੂੰ ਪਤਾ ਲੱਗਣਾ ਜੀ ਇਹ ਜਿਹੜਾ ਪੋਲਸ ਕਿੰਨੇ ਸਹੀ ਸਾਬਤ ਹੁੰਦੇ ਆ ਜਾਂ ਕਿੰਨੇ ਨਹੀਂ। ਜਾਂ ਜਿਹੜਾ ਜਿਵੇਂ ਸਾਬਕਾ ਪ੍ਰਧਾਨ ਮੰਤਰੀ ਡੇਵਿਡ ਕੈਮਰੋਨ ਨੇ ਕਿਹਾ ਸੀਗਾ ਕਿ ਜਦੋਂ ਅਖੀਰਲੇ ਦਿਨ ਚੋਣਾਂ ਤੇ ਜਾਣਾ ਹੁੰਦਾ ਤਾਂ ਲੋਕਾਂ ਦੇ ਕੋਲ ਦੋ ਆਪਸ਼ਨਾਂ ਹੁੰਦੀਆਂ, ਵਨ ਔਰ ਟੂ। ਤੇ ਵਾਰ-ਵਾਰ ਜਿਹੜੇ ਰਿਸ਼ੀ ਸੂਨਕ ਆ ਜਾਂ ਕੰਜ਼ਰਵੇਟਿਵ ਪਾਰਟੀ ਆ, ਉਹਨਾਂ ਦੇ ਵੱਲੋਂ ਇੱਕ ਗੱਲ ਬਹੁਤ ਦੁਹਰਾਈ ਜਾ ਰਹੀ ਹੈ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਜਿਹੜੀ ਨਾਈਜਲ ਫਰਾਜ ਉਹਨਾਂ ਦੀ ਰਿਫਾਰਮ ਪਾਰਟੀ ਆ, ਉਹਨਾਂ ਦੀਆਂ ਕਾਫੀ ਜ਼ਿਆਦਾ ਵੋਟਾਂ ਜਿਹੜੀਆਂ ਉਹਨਾਂ ਨੇ ਤੋੜਨੀਆਂ ਕੰਜ਼ਰਵੇਟਿਵ ਦੀਆਂ, ਕਿਉਂਕਿ ਜਿਹੜਾ ਨਾਈਜਲ ਫਰਾਜ ਹੁਣੀ ਆ ਉਹ ਕਾਫੀ ਜਿਹੜੇ ਈਵਨ ਸੁਐਲਾ ਬ੍ਰੈਵਰਮੈਨ ਜਿਹੜੇ ਸਾਬਕਾ ਗ੍ਰਹਿ ਸਕੱਤਰ ਨੇ ਯੂਕੇ ਦੇ, ਉਹਨਾਂ ਨੇ ਤਾਂ ਕਿਹਾ ਵੀ ਆ ਕਿ ਸਾਨੂੰ ਇਕੱਠੇ ਹੋ ਜਾਣਾ ਚਾਹੀਦਾ ਨਾਈਜਲ ਫਰਾਜ ਦੇ ਨਾਲ। ਸੋ ਨਾਈਜਲ ਫਰਾਜ ਨੇ ਜੇਕਰ ਵੋਟਾਂ ਜ਼ਿਆਦਾ ਤੋੜਨੀਆਂ ਤਾਂ ਉਹ ਕੰਜ਼ਰਵੇਟਿਵ ਪਾਰਟੀ ਦੀਆਂ ਤੋੜਨੀਆਂ, ਤੇ ਇਸ ਕਰਕੇ ਰਿਸ਼ੀ ਸੂਨਕ ਦੇ ਵੱਲੋਂ ਜਾਂ ਜਿਹੜੀ ਬਾਕੀ ਕੰਜ਼ਰਵੇਟਿਵ ਪਾਰਟੀ ਦੇ ਲੀਡਰਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਗੱਲ ਤੁਸੀਂ ਧਿਆਨ ਦੇ ਵਿੱਚ ਰੱਖੋ, ਉਹ ਆਵਾਮ ਨੂੰ ਇਹ ਸੁਨੇਹਾ ਦੇ ਰਹੇ ਨੇ ਕਿ ਇਹ ਗੱਲ ਤੁਸੀਂ ਧਿਆਨ ਦੇ ਵਿੱਚ ਰੱਖੋ, ਚਾਹੇ ਤੁਸੀਂ ਵੋਟ ਏ ਨੂੰ ਪਾਓ, ਬੀ ਨੂੰ ਪਾਓ, ਸੀ ਨੂੰ ਪਾਓ, number ਦਸ ਡਾਊਨਿੰਗ ਸਟਰੀਟ ਦੇ ਵਿੱਚ ਪੰਜ ਜੁਲਾਈ ਨੂੰ ਜਾਂ ਤਾਂ ਰਿਸ਼ੀ ਸੂਨਕ ਨੇ ਹੋਣਾ ਤੇ ਜਾਂ sir keir starmer ਨੇ ਹੋਣਾ, ਤੇ ਹੋਰ ਕਿਸੇ ਨੇ ਜਿਹੜਾ ਪ੍ਰਧਾਨ ਮੰਤਰੀ ਨਹੀਂ ਬਣਨਾ। ਸੋ ਇਹ ਸੋਚ ਕੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਸੋਚ ਕੇ ਤੁਸੀਂ ਵੋਟ ਪਾਓ। ਸੋ ਖੈਰ ਲਗਾਤਾਰ ਜਿਹੜਾ ਯੂਕੇ ਦੀ ਸਿਆਸਤ ਦੇ ਵਿੱਚ ਬਹੁਤ ਸਾਰੀਆਂ ਦਿਲਚਸਪੀਆਂ ਬਣੀਆਂ ਹੋਈਆਂ ਨੇ, ਆਹ ਹਫਤਾ ਬਹੁਤ ਹੀ ਅਹਿਮ ਰਹਿਣ ਵਾਲਾ ਤੇ ਲਗਾਤਾਰ ਤੁਹਾਡੇ ਨਾਲ ਬਣੇ ਰਵਾਂਗੇ ਜੀ, ਤੇ ਫੋਲੋ ਜ਼ਰੂਰ ਕਰ ਲਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਧੰਨਵਾਦ।